ਹੁਸ਼ਿਆਰਪੁਰ ਦੇ ਤਲਵਾੜਾ ਬਲਾਕ ਦੇ ਵਣ ਰੇਂਜ ਪਿੰਡ ਬਹਿਮਾ ਵਿਖੇ ਲੱਕੜ ਦੀ ਤਸਕਰੀ ਨਾਲ ਜੁੜੇ ਲੋਕਾਂ ਨੇ ਜੰਗਲਾਤ ਵਿਭਾਗ ਦੇ ਪਿੰਡਾਂ ਦੀ ਪੰਚਾਇਤੀ ਜ਼ਮੀਨ ਤੇ ਲਗਾਏ ਗਏ। ਉੱਥੇ ਹੀ ਕੁਝ ਕਿਸਾਨਾਂ ਦੀ ਜ਼ਮੀਨ ਤੋਂ ਵੀ ਦਰਖਤਾਂ ਦੀ ਕਟਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਨ੍ਹਾਂ ਦੀ ਮਾਰਕੀਟ ਵਿੱਚ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਇਸ ਸੰਬੰਧੀ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਖੇਤਾਂ ਵਿੱਚੋਂ ਦਰਖਤ ਕੱਟੇ ਗਏ ਹੈ। ਇਸ ਨੂੰ ਲੈ ਕੇ ਉਹਨਾਂ ਨੇ ਜੰਗਲਾਤ ਵਿਭਾਗ ਨਾਲ ਸੰਪਰਕ ਕੀਤਾ, ਪਰੰਤੂ ਕੋਈ ਕਾਰਵਾਈ ਨਹੀਂ ਹੋਈ। ਉਲਟਾ ਜੰਗਲਾਤ ਵਿਭਾਗ ਨੇ ਜੰਗਲਾਂ ਨੂੰ ਅੱਗ ਲਗਾ ਦਿੱਤੀ ਹੈ, ਜਿਸ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ। ਉਧਰ ਇਸ ਨੂੰ ਲੈ ਕੇ ਜਦੋਂ ਡੀਐਫਓ ਦਸੂਹਾ ਅੰਜਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ। ਜੇਕਰ ਜੰਗਲ ਨੂੰ ਅੱਗ ਲਗਾਉਣ ਵਿੱਚ ਕੋਈ ਮੁਲਾਜ਼ਮ ਸ਼ਾਮਲ ਹੋਇਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਸਾਡੇ ਨਾ ਪੰਚਾਇਤੀ ਰਕਬੇ, ਆਪਣੀ ਮਲਕੀਅਤ ਵਿੱਚੋਂ ਸਾਡੇ ਖੈਰ ਕੱਟੇ ਗਏ ਚੋਰੀ 8-10 ਦਿਨ ਪਹਿਲੇ, ਤੇ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਜਾ ਕੇ ਦੇਖਿਆ ਤੇ ਇਹਦੇ ਬਾਰੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਪਹਿਲੇ ਮਹਿਕਮੇ ਕੋਲ ਗਏ, ਮਹਿਕਮੇ ਨੇ ਸਾਡੀ ਸੁਣਾਈ ਨਹੀਂ ਕੀਤੀ। ਮਹਿਕਮਾ ਕਹਿੰਦਾ ਕਿ ਤੁਸੀਂ ਥਾਣੇ ਜਾਓ। ਥਾਣੇ ਵਾਲਿਆਂ ਨੇ ਕਿਹਾ ਵੀ ਸਾਡੇ ਕੋਲ ਇਹਦਾ ਨਹੀਂ ਬਣਦਾ, ਇਹ ਮਹਿਕਮੇ ਥਰੂ ਬਣਦਾ ਇਹ ਗੱਲ। ਤੇ ਅਸੀਂ ਹਾਰ ਕੇ ਆ ਗਏ ਹਾਂ। ਜਦੋਂ ਆਏ ਹਾਂ ਤਾਂ ਸਾਨੂੰ ਪਤਾ ਲੱਗਿਆ ਵੀ ਅੱਜ ਉੱਥੇ ਅੱਗ ਲੱਗ ਗਈ ਹੈ, ਉਸ ਏਰੀਏ ਨੂੰ ਅੱਗ ਲੱਗ ਗਈ ਹੈ। ਫਿਰ ਅਸੀਂ ਗਾਰਡ ਨਾਲ ਕੋਸ਼ਿਸ਼ ਕੀਤੀ ਹੈ ਉਹ ਮਤਲਬ ਗੱਲ ਕਰਨ ਦੀ, ਉਹਨਾਂ ਨੇ ਸਾਨੂੰ ਕੋਈ ਕਹਿੰਦੇ ਜੀ ਅਸੀਂ ਆਏ ਹਾਂ, ਤੇ ਉਹ ਨਹੀਂ ਆਏ, ਤੇ ਸਾਨੂੰ ਲੱਗਦਾ ਕਿ ਮਹਿਕਮੇ ਦੀ ਵੀ ਮਿਲੀ ਭਗਤ ਹੋ ਸਕਦੀ ਹੈ।
ਕਿੰਨੇ ਕੁ ਦਰਖਤ ਕਟਾਨ ਹੋਇਆ ਹੈ? ਕੀ ਕਿੰਨੇ ਕੁ ਦਰਖਤਾਂ ਦੀ ਤੁਸੀਂ ਮੰਨਦੇ ਹੋ ਕਿ ਸਰਕਾਰ ਨੂੰ ਲਾਸ ਹੋਇਆ? ਕੀ ਕਹਿਣਾ ਚਾਹੁੰਦੇ ਹੋ?
ਸਰ, ਕਟਾਨ ਤੇ ਪੰਚਾਇਤੀ ਰਕਬੇ ਦਾ ਵੀ ਨਾਲ ਨਾਲ ਲੱਗਦਾ ਹੈਗਾ, ਉੱਥੇ ਵੀ ਹੋਇਆ ਹੈ, ਪਰ ਕਟਾਨ ਤੇ ਕਾਫੀ ਹੋਇਆ ਹੈ, ਪਰ ਮਤਲਬ 100 ਦੇ ਆਸ-ਪਾਸ ਕੱਟੇ ਗਏ ਸ਼ਾਇਦ, ਤੇ ਬਾਕੀ ਜੋ ਮਹਿਕਮਾ ਦੱਸਦਾ ਉਹ 64 ਦੱਸਦਾ।
ਕਿੰਨੇ ਕੁ ਦਰਖਤ ਕੱਟੇ ਗਏ ਨੇ? ਕਿੰਨੇ ਕੁ ਦੀ ਜਿਹੜੀ ਸੰਪਤੀ ਦਾ ਲਾਸ ਮੰਨਦੇ ਹੋ, ਕਿੰਨਾ ਕੁ ਹੋਇਆ ਹੋਊਗਾ?
ਇਹ ਤੇ ਮਹਿਕਮਾ ਹੀ ਦੱਸ ਸਕਦਾ ਹੈ, ਔਰ ਇਹ 70 ਕਿੰਨਾ 70-80 ਲੱਖ ਦਾ ਜੀ।
ਆਨੰਦ ਜੀ, ਕਿੰਨਾ ਕੁ ਨੁਕਸਾਨ ਹੋਇਆ ਔਰ ਕੀ ਕਹਿਣਾ ਚਾਹੁੰਦੇ ਹੋ?
ਸਾਡੇ 10 ਖੈਰ ਕੱਟੇ ਗਏ ਜੀ, 4-4, 4.5-4 ਫੁੱਟ ਦੇ, ਜਿਹੜਾ ਕੋਈ 2-2.5 ਲੱਖ ਰੁਪਏ ਦਾ ਕਰੀਬ ਨੁਕਸਾਨ ਹੈਗਾ ਸਾਡਾ। ਤੇ ਇਹ ਅਸੀਂ ਮਹਿਕਮੇ ਕੋਲ ਵੀ ਗਏ ਹਾਂ, ਪੁਲਿਸ ਕੋਲ ਵੀ ਗਏ ਹਾਂ। ਉਹ ਕਹਿੰਦੇ ਮਹਿਕਮੇ ਕੋਲ ਜਾਓ, ਪੁਲਿਸ ਵਾਲੇ ਕਹਿੰਦੇ ਤੁਸੀਂ ਉਹਦੇ ਕੋਲ ਜਾ, ਮਹਿਕਮਾ ਕਹਿੰਦਾ ਤੁਸੀਂ ਪੁਲਿਸ ਕੋਲ ਜਾਓ। ਇੱਦਾਂ ਅਸੀਂ ਜਾ ਕੇ ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਇਹ ਬੈਟਰੀ ਵੀ ਉੱਥੋਂ ਸਾਨੂੰ ਇਹ ਮਿਲੀ ਹੈ ਸਾਡੇ ਆਪਣੇ ਖੈਰਾਂ ਦੇ ਕੋਲੋਂ।
ਤੇ ਸਰ, ਹੁਣ ਤੱਕ ਕਾਰਵਾਈ ਹੋਣ ਦਾ ਕੀ ਕਾਰਨ ਮੰਨਦੇ? ਕਿਤੇ ਨਾ ਕਿਤੇ ਜੰਗਲਾਤ ਵਿਭਾਗ ਦੀ ਸ਼ਮੂਲੀਅਤ ਲੱਗਦੀ?
ਬਿਲਕੁਲ ਬਿਲਕੁਲ ਜੀ, ਲਾਗੇ ਫੈਕਟਰੀ ਹੈਗੀ, ਇੱਥੋਂ ਵਢਾ ਕੇ ਤੇ ਇਹਨਾਂ ਨੂੰ ਸਟਾਰ ਸਟੂ ਦਿੱਤੇ। ਹੁਣ ਕੀ ਕੋਈ ਕਹਿ ਸਕਦੇ ਆ ਵੀ ਕਿੰਨੇ ਕੀਤੇ, ਕਿੰਨੇ ਨਹੀਂ ਕੀਤੇ। ਚੋਰ ਇਹ ਫੜਦੇ ਨਹੀਂ, ਜਦ ਕਿ ਇਹਨਾਂ ਨੂੰ ਫੜਨੇ ਚਾਹੀਦੇ।
ਮੈਂ ਐਕਸ ਸਰਪੰਚ ਬਹਿਮਵਾ ਪਵਨ ਕੁਮਾਰ। ਮੈਂ ਕਹਿਣਾ ਚਾਹੁੰਦਾ ਕਿ ਕੁਝ ਦਿਨ ਪਹਿਲੇ, 5-7 ਦਿਨ ਪਹਿਲੇ ਸਾਡੇ ਪਿੰਡ ਦੇ ਵਿੱਚੋਂ ਖੈਰਾਂ ਦੀ ਕਟਾਈ ਕੀਤੀ ਗਈ ਹੈ। ਮੇਰੇ ਕੋਲ ਮਾਲਕ ਆਏ, ਉਹਨਾਂ ਨੇ ਕਿਹਾ ਕਿ ਸਾਡੇ ਖੈਰਾਂ ਦੀ ਕਟਾਈ ਕੀਤੀ ਗਈ ਹੈ। ਜਦੋਂ ਅਸੀਂ ਮੌਕੇ ਤੇ ਗਏ ਤੇ ਉੱਥੇ ਜਾ ਕੇ ਦੇਖਿਆ ਕਿ ਪੰਚਾਇਤ ਦੇ ਵੀ ਬਹੁਤ ਸਾਰੇ ਖੈਰ ਜਿਹੜੇ ਆ, ਜਿਹਦੀ ਘੱਟੋ ਘੱਟ ਵੀ 62-64 ਖੈਰ ਜਿਹੜੇ ਆ ਉਹ ਪੰਚਾਇਤ ਦੇ ਵੀ ਕੱਟੇ ਗਏ ਆ, ਤੇ ਮਾਲਕਾਂ ਦੀ ਜਿਹੜੀ ਆਪਣੀ ਨਿੱਜੀ ਜ਼ਮੀਨ ਹੈ ਉਹਦੇ ਵਿੱਚੋਂ ਵੀ ਘੱਟੋ ਘੱਟ 15-16 ਖੈਰ ਜਿਹੜੇ ਕੱਟੇ ਗਏ ਆ, ਜਿਹਦੇ ਵਿੱਚ ਲੰਬੜਦਾਰ ਹੁਣਾਂ ਦੇ ਆ ਤੇ ਨਾਲ ਉਹਨਾਂ ਦੇ ਇਹ ਸਾਡੇ ਕ੍ਰਿਸ਼ਨ ਜੀ ਹੈਗੇ, ਉਹਨਾਂ ਦੇ ਖੈਰ ਹੈਗੇ ਆ ਤੇ ਲਗਭਗ ਇਹਨਾਂ ਦੀ ਜਿਹੜੀ ਕੀਮਤ ਵੀ ਹੈ ਉਹ ਘੱਟੋ ਘੱਟ ਵੀ 80-90 ਲੱਖ ਦੇ ਦੋਨਾਂ ਧਿਰਾਂ ਨੂੰ, ਮਾਲਕਾਂ ਨੂੰ ਔਰ ਪੰਚਾਇਤ ਨੂੰ ਮਿਲਾ ਕੇ ਬਣਦੀ ਹੈ। ਲੇਕਿਨ ਇਹਨਾਂ ਦੋਨਾਂ ਦੇ ਨਾਲ ਮੈਂ ਜੰਗਲਾਤ ਮਹਿਕਮੇ ਕੋਲ ਵੀ ਗਿਆ ਇਹਨਾਂ ਦੇ ਨਾਲ, ਤੇ ਜੰਗਲਾਤ ਮਹਿਕਮੇ ਨੇ ਕਿਹਾ ਕਿ ਤੁਸੀਂ ਐਪਲੀਕੇਸ਼ਨ ਪੁਲਿਸ ਥਾਣੇ ਦਿਓ। ਪੁਲਿਸ ਥਾਣੇ ਦੇ ਵਿੱਚ ਜਦੋਂ ਗਏ ਆ ਤੇ ਉਹ ਕਹਿੰਦੇ ਜੰਗਲਾਤ ਮਹਿਕਮੇ ਦੀ ਕਾਰਵਾਈ ਹੈ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਇਹ ਜੰਗਲਾਤ ਦੀ ਮਿਲੀ ਭਗਤ ਦੇ ਨਾਲ ਹੀ ਸਾਰੇ ਕੰਮ ਹੋ ਰਹੇ ਨੇ। ਔਰ ਹੁਣ ਕੱਲ੍ਹ ਦੀ ਗੱਲ ਹੈਗੀ ਕਿ ਕੱਲ੍ਹ ਸਾਰੇ ਇਹਨਾਂ ਸਬੂਤਾਂ ਨੂੰ ਮਿਟਾਉਣ ਦੀ ਖਾਤਰ ਇੱਥੇ ਅੱਗ ਲਗਾ ਦਿੱਤੀ ਗਈ। ਤਕਰੀਬਨ ਜਿਹੜਾ ਏਰੀਆ ਥੱਲੇ ਪੰਚਾਇਤ ਦਾ ਉਹ ਤਕਰੀਬਨ ਹੀ ਸਾਰਾ ਜਲ ਗਿਆ ਹੈਗਾ, ਤਾਂ ਜੋ ਕਿ ਕੋਈ ਵੀ ਜਿਹੜਾ ਸਬੂਤ ਨਜ਼ਰ ਨਾ ਆਵੇ। ਅਸੀਂ ਫਿਰ ਵੀ ਜੰਗਲਾਤ ਮਹਿਕਮੇ ਵਾਲਿਆਂ ਨੂੰ ਕਹਿ ਰਹੇ ਕਿ ਤੁਸੀਂ ਆਪਣੀ ਬਣਦੀ ਕਾਰਵਾਈ ਕਰੋ, ਲੇਕਿਨ ਕੋਈ ਵੀ ਇਸ 'ਤੇ ਜ਼ਿਆਦਾ ਪੱਖ ਵਿੱਚ ਬਣਦੀ ਕਾਰਵਾਈ ਨਹੀਂ ਕਰ ਰਿਹਾ। ਇਸ 'ਤੇ ਮੰਗ ਕਰਦੇ ਹੋਏ ਅਸੀਂ ਇਸੀ ਕਰਕੇ ਇਹ ਮੀਡੀਆ ਨੂੰ ਪਹਿਲੇ ਵੀ ਖਬਰਾਂ ਦੇ ਚੁੱਕੇ ਹਾਂ, ਲੇਕਿਨ ਕੋਈ ਵੀ ਖਬਰ ਜਿਹੜੀ ਹੈ ਉਹ ਅਖਬਾਰਾਂ ਦੇ ਵਿੱਚ ਨਹੀਂ ਆ ਰਹੀ ਕਿ ਇਸ ਪਿੰਡ ਦੇ ਵਿੱਚ ਪੰਚਾਇਤ ਦਾ ਔਰ ਮਾਲਕਾਂ ਦਾ ਇੰਨਾ ਨੁਕਸਾਨ ਹੋਇਆ। ਇਸ ਕਰਕੇ ਅਸੀਂ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਮੌਕੇ 'ਤੇ ਆ ਕੇ ਦੇਖੋ। ਅਸੀਂ ਮਾਲਕ ਬਹੁਤ ਪਰੇਸ਼ਾਨ ਹਾਂ, ਕਿਉਂਕਿ ਰਾਤ ਨੂੰ ਇਸ ਜਗ੍ਹਾ 'ਤੇ ਆਉਣਾ, ਕਿਉਂਕਿ ਜਾਨਵਰ ਬਹੁਤ ਹਨ, ਆਉਣਾ ਮੁਸ਼ਕਿਲ ਹੈ ਰਾਤ ਨੂੰ। ਅੱਗੇ ਵੀ ਸਾਡੇ ਇੱਥੇ ਲੱਕੜ ਬਹੁਤ ਖੜ੍ਹੀ ਹੈ ਜ਼ਿਮੀਂਦਾਰਾਂ ਮਾਲਕਾਂ ਦੀ ਆਪਣੀ, ਉਹ ਵੀ ਹੋਰ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ।
ਇੱਥੇ ਜੀ ਸਾਡੇ ਜਿਹੜੇ ਖੈਰਾਂ ਦੇ ਬੂਟੇ ਦਰਖਤ ਚੋਰੀ ਹੋਏ ਆ, ਉਹ ਸਾਡਾ ਮਲਕੀਤੀ ਰਕਬਾ, ਉਹਦੇ 'ਚੋਂ ਕੋਈ 10 12 ਜਿਹੜੇ ਖੈਰ ਆ ਉਹ ਚੋਰੀ ਹੋਏ। ਪੰਚਾਇਤੀ ਜਿਹੜੇ ਆ ਉਹ 100 ਦੇ ਕਰੀਬ ਚੋਰੀ ਹੋਏ ਤੇ ਉਹ ਸਾਰੀਆਂ ਰਿਪੋਰਟਾਂ ਅਸੀਂ ਮਹਿਕਮੇ ਨੂੰ ਵੀ ਕਿਹਾ ਤੇ ਉਹਨਾਂ ਨੂੰ ਵੀ ਕਿਹਾ, ਪੁਲਿਸ ਨੂੰ ਵੀ ਕਿਹਾ, ਕੋਈ ਸੁਣਵਾਈ ਨਹੀਂ। ਮਹਿਕਮੇ ਕੋਲ ਗਏ, ਉਹ ਕਹਿੰਦੇ ਪੁਲਿਸ ਕੋਲ ਜਾਓ, ਪੁਲਿਸ ਕੋਲ ਜਾਓ ਤੇ ਉਹ ਕਹਿੰਦੇ ਮਹਿਕਮੇ ਕੋਲ ਜਾਓ। ਕੱਲ ਇੱਥੇ ਫੇਰ ਦੁਬਾਰਾ ਇਹ ਜਿਹੜੇ ਜਿੰਨਾ ਵੀ ਇਹ 100 ਕਿੱਲੇ ਦਾ ਘੱਟੋ ਘੱਟ ਵੀ ਰਕਬਾ ਹੈਗਾ ਇਹਦਾ ਪੰਚਾਇਤ ਦਾ, ਉਹਦੇ ਸਬੂਤ, ਖੈਰ ਦੇ ਸਬੂਤ ਨੂੰ ਮਿਟਾਉਣ ਵਾਸਤੇ ਉੱਥੇ ਦੁਬਾਰਾ ਅੱਗ ਲਾਤੀ ਹੈ। ਇਹ ਹਜ਼ਾਰਾਂ ਛੋਟੇ ਬੂਟੇ ਨੇ ਇਹ ਜਿਹੜੇ ਖੈਰਾਂ ਦੇ, ਉਹ ਸੜ ਕੇ ਸੁਆਹ ਹੋ ਗਏ ਤੇ ਸੁਣਵਾਈ ਕੋਈ ਨਹੀਂ। ਹੁਣ ਇਹ ਦੇਖ ਲਓ ਵੀ ਕਿੱਡਾ ਤਗੜਾ ਇਹ ਮਾਫੀਆ ਹੈ ਵੀ ਕੋਈ ਸੁਣਨ ਨੂੰ ਤਿਆਰ ਨਹੀਂ ਔਰ ਇਹ ਸਬੂਤ ਮਿਟਾਉਣ ਵਾਸਤੇ ਇਹ ਸਾਰਾ ਫੂਕਤਾ ਇਹ ਜੰਗਲ ਦਾ ਜੰਗਲ। ਇਹ ਹਜ਼ਾਰਾਂ ਖੈਰਾਂ ਦੇ ਬੂਟੇ, ਟਾਹਲੀਆਂ ਦੇ ਬੂਟੇ ਜਿਹੜੇ ਜੰਗਲਾਤ ਮਹਿਕਮੇ ਦੁਆਰਾ ਹੀ ਲਾਏ ਗਏ ਸੀ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਜਿੱਥੇ ਉਹ ਹਰ ਉਹਦੇ ਦੇ ਵਿੱਚ ਕੰਮ ਦੇ ਵਿੱਚ ਸਖਤੀ ਨਾਲ ਕਾਰਵਾਈ ਕਰਦੇ ਪਏ ਆ, ਇਹ ਵੀ ਦੇਖਣ। ਇਹ ਮੁੱਖ ਮੰਤਰੀ ਸਾਹਿਬ ਨੂੰ ਰਿਕੁਐਸਟ ਹੈ ਸਾਡੀ ਕਿ ਇਹ ਇਹਦੇ ਵਾਸਤੇ ਜ਼ਰੂਰ ਸੋਚਣ, ਕਿਉਂਕਿ ਇਹ ਹਜ਼ਾਰਾਂ ਏਕੜ ਦਾ ਰਕਬਾ ਜਿਹੜਾ ਉਹ ਤੇ ਕਰੋੜਾਂ ਰੁਪਏ ਦਾ ਨੁਕਸਾਨ ਹੈ ਇਹ ਜੰਗਲਾਤ ਮਹਿਕਮੇ ਦਾ, ਇਹ ਇਹਨਾਂ ਨੇ ਕੀਤਾ ਹੈ।
ਸਰ, ਸਰਕਾਰੀ ਜੰਗਲ ਬਹਿਮਾਮਾ ਦੇ ਵਿੱਚ ਕੁਝ ਪੰਚਾਇਤੀ ਲੈਂਡ ਔਰ ਕੁਝ ਨਿੱਜੀ ਲੈਂਡ ਦੇ ਵਿੱਚ ਦਰਖਤ ਕੱਟੇ ਗਏ ਖੈਰ ਦੇ, ਉਸ ਨੂੰ ਲੈ ਕੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਔਰ ਇਸ ਸੰਬੰਧ ਵਿੱਚ ਕੀ?
ਅਸੀਂ ਚੋਰ ਆਇਡੈਂਟੀਫਾਈ ਕਰ ਲਏ ਆ। ਵਣ ਗਾਰਡ ਨੇ ਡੈਮ ਰਿਪੋਰਟ ਚੈੱਕ ਕਰਕੇ, ਕਿਉਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਸੀਗਾ, ਉਹਦੇ ਵਿੱਚ ਅਸਲ ਇਹਦੇ ਵਿੱਚ ਸਰਗਨਾ ਕੌਣ ਹੈ, ਉਹਨੂੰ ਅਸੀਂ ਤੱਥਾਂ ਨੂੰ ਪੜਤਾਲ ਕਰਨ ਲਈ ਪੁਲਿਸ ਨੂੰ ਦੇ ਦਿੱਤਾ। ਪੁਲਿਸ ਦਾ ਪਰਚਾ ਅੱਜ ਜਾਂ ਕੱਲ੍ਹ ਹੋ ਜਾਏਗਾ।
ਸਰ, ਕਟਾਨ ਹੋਣ ਤੋਂ ਬਾਅਦ ਜੰਗਲ ਨੂੰ ਜਿਹੜਾ ਹੈ ਅੱਗ ਲਗਾਈ ਗਈ, ਖੁਰਦ-ਬੁਰਦ ਕੀਤਾ ਗਿਆ। ਲੋਕਾਂ ਦਾ ਕਹਿਣਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਫੋਰੈਸਟ ਦਾ ਸ਼ਮੂਲੀਅਤ ਨੂੰ ਲੈਂਦੇ ਪਏ ਲੋਕ।
ਨਹੀਂ, ਅਸੀਂ ਟੋਟਲ ਉਹਦੀ ਚੈਕਿੰਗ ਕਰਕੇ ਸਾਰੇ ਮੁੱਢ ਪਹਿਲਾਂ ਹੀ ਗਿਣ ਲਏ ਆ, ਛੁਪਾਉਣ ਵਾਲੀ ਗੱਲ ਕੋਈ ਨਹੀਂ। ਅੱਗ ਲੱਗਣ ਨਾਲ ਵੈਸੇ ਮੁੱਢ ਵੈਸੇ ਸਾਹਮਣੇ ਆਉਂਦੇ ਆ। ਅਸੀਂ ਪਹਿਲੇ ਸਾਰੇ ਗਿਣਤੀ ਕਰ ਲਈ ਹੈ ਸਾਰੀ, ਮੈਂ ਵੀ ਮੌਕਾ ਦੇਖ ਲਿਆ। ਜਿਹਨੇ ਵੀ ਅੱਗ ਲਾਈ ਆ, ਅਸੀਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਸਾਡੇ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੋਈ, ਉਹ ਤੋਂ ਅਸੀਂ ਬਣਦੀ ਸਖਤ ਤੋਂ ਸਖਤ ਕਾਰਵਾਈ ਉਹਦੇ ਖਿਲਾਫ ਵੀ ਕਰਾਂਗੇ। ਇਹਦੇ ਵਿੱਚ ਕੋਈ ਵੀ ਜਿਹੜਾ ਦੋਸ਼ੀ ਬਖਸ਼ਿਆ ਨਹੀਂ ਜਾਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.